ਫਰਾ ਫੋਟੋ ਦੇ ਖੇਜਾ ਨੀ ਮੈਂ ਲਓ ਜੀ ਆਹ ਬਾਈ ਜੇਰ ਕਰਕੇ ਜੇ ਰਾਉਂਕ ਲੱਗੀ ਆ ਲੈਨੇ ਪੰਜਾਬ ਤੋਂ ਕਿ ਕਿਹੜਾ ਕਿਹੜਾ ਪਿੰਡ ਸ਼ਹਿਰ ਦੱਸਿਆ ਸੀ ਤੁਸੀਂ ਹਾਂ ਜੀ ਦਾ ਨਾਮ ਦੱਸੋ ਜੀ ਚੈਨੇ ਵਾਲਾ ਪਿੰਡ ਤੇ ਜਟੋ ਮੰਡੀ ਇਹ ਚੜਦੇ ਪੰਜਾਬ ਦੇ ਚੈਨੇ ਵਾਲਾ ਪਿੰਡ ਆ ਤੁਹਾਡਾ ਜਟੋ ਮੰਡੀ ਕੋਲੇ ਤੇ ਲੈਨੇ ਪੰਜਾਬ ਜ ਹੁਣ ਤੁਸੀਂ ਕਿੱਥੇ ਰਹਿੰਦੇ ਜੀ ਹੁੰਦਾ ਅਸੀਂ ਨੰਨੇ ਸਾਈਵਾਲ ਸਾਈਵਾਲ ਖਾਸ ਮੈਂਟ ਕੋਮਰੀ ਮੈਂਟ ਕੋਮਰੀ ਉਹ ਸਾਈਵਾਲ ਨੂੰ ਕਹਿੰਦੇ ਮੈਂਟ ਕੋਮਰੀ ਪਹਿਲੇ ਮਿੰਟ ਕੋਮਰੀ ਫਿਰ ਸਾਈਵਾਲ ਤੇ ਤੁਹਾਡਾ ਸਟਿੱਪ ਸਾਈਵਾਲ ਤੁਹਾਡਾ ਨਾਮ ਅਬਦੁਲ 스타 ਦੁਰੀਵਰ ਦੱਸੋ ਜੀ ਹਾਂ ਜੀ ਦੁਰੀਵਰ ਦੱਸੋ ਨਾ ਜੀ ਅਬਦੁਲ 스타 ਅਬਦੁਲ 스타 ਹਾਂ ਜੀ ਠੀਕ ਹੈ ਤੇ ਤੁਸੀਂ ਫਿਰ ਉੱਚੀ ਸ਼ੱਤ ਵਾਲੇ ਕੁੱਤ ਲੜਾਉਂਦੇ ਜੀ ਹਾਂ ਜੀ ਉੱਚੀ ਸ਼ੱਤ ਵਾਲੇ ਜੀ ਕਿਹੜਾ ਤੁਹਾਡਾ ਗਰੁੱਪ ਕਿਹੜਾ ਉੱਥੇ ਜਾਂ ਕਲੱਬ ਦਾ ਗਰੁੱਪ ਇਹ ਸਾਡਾ ਆਪਣਾ ਗਰੁੱਪ ਹੈ ਜੀ ਆ ਜੀ ਅਬਦੁਲ 스타 ਦਾ ਨਾਮ ਸਦਰ ਟੂਰਨਾਮੈਂਟ ਸਾਈਵਾਲ ਦਾ ਅੱਛਾ ਹਾਂ ਜੀ ਤੇ ਤਕਰੀਬਨ 25 ਸਾਲ ਤੋਂ ਇਹ ਸ਼ੌਕ ਕਰਾ ਰਹੇ ਸਾਈਵਾਲ ਗਟ ਹੋ ਗਏ ਗਟ ਹੋ ਗਏ ਇਹ ਸਾਡੇ ਪਹਿਲੇ ਸਰਪ੍ਰਸਤ ਯਾਰਾ ਸੀ ਚੌਧਰੀ ਨਦੀਮ ਸਾਹਿਬ ਹਾਂ ਇਹ ਦੇ ਕੰਡਾ ਆ ਲੈ ਅੱਛਾ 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 ਸਾਡੀ ਪਾਰਟੀ ਦੇ ਅੱਜ ਵੀ ਇਹ ਸਰਪ੍ਰਸਤ ਯਾਰਾ ਹੀ ਨੇ ਠੀਕ ਠੀਕ ਤੁਹਾਡਾ ਹੀ ਨਾਂ ਮੇਰਾ ਨਾਂ ਅਕਰਮ ਹੈ ਅਕਰਮਾ ਤੇ ਲੈਂਦੇ ਪੰਜਾਬ ਤੋਂ ਦੱਸੋ ਕਿੱਥੋਂ ਆਏ ਲਾਹੌਰ ਤੋਂ ਖਾਸ ਲਾਹੌਰ ਓਕੇ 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 ਲੇਕਿਨ ਪਿੰਡ ਮੇਰਾ ਪਦਰੀ ਹੈ ਪਦਰੀ ਬਰਕੀ ਖੜਿਆਲੇ ਦੇ ਲਾਗੇ ਅੱਛਾ ਅੱਛਾ ਹਾਂ ਜੀ ਆਵਾਂਗੇ ਤਾਂ ਜਿਆਦਾ ਨਹੀਂ ਵੇਖ ਕੇ ਆਵਾਂਗੇ ਪਰ ਤੁਸੀਂ ਦੱਸੀ ਚਲੋ ਕਿਉਂਕਿ ਮੇਨੇ ਆ ਵੀ ਲੈਂਦੇ ਪੰਜਾਬ ਦੇ ਆਪਣੇ ਯਾਰ ਦੋਸਤ ਜਿਹੜੇ ਹੈਗੇ ਉਹ ਮੈਨੂੰ ਕਹਿੰਦੇ ਸੀ ਵੀ ਯਾਰ ਜਿਹੜੇ ਵੀ ਸਾਡੇ ਸੱਜਣ ਆਏ ਤੇ ਸਾਰੇ ਮਾਰੇ ਪਤਾ ਕਰਾਇਓ ਬਿਲਕੁਲ ਤੁਹਾਨੂੰ ਪਤਾ ਲੱਗੇ ਕਿਹੜੇ ਕਿਹੜੇ ਪਿੰਡਾਂ ਦੇ ਬੰਦੇ ਹੈਗੇ ਹਨ ਨਦੀਪ ਜੀ ਤੁਸੀਂ ਆ ਦੀ ਇੰਟਰੋਡਕਸ਼ਨ ਦਿਓ ਸਰ ਨਦੀਪ ਮੇਰਾ ਨਾਮ ਹੈ ਤੇ ਸਹੀਵਾਲ ਦੇ ਰਹਿਣ ਵਾਲੇ ਤੇ ਲੋ ਫਲਾਈਟ ਦੇ ਅਸੀਂ ਸ਼ਕੀਨ ਹੈਗੇ ਆ ਤੇ ਹਾਈ ਫਲਾਈਰ ਦਾ ਅਸੀਂ ਸਾਜੇ ਸਾਹਿਬ ਦੇ ਇਹ ਇਹ ਨਾਲ ਤਾਂ ਅੱਜ ਤਾਂ ਉਹਨਾਂ ਦਾ ਇੱਕ ਮੇਰਾ ਫਰੈਂਡ ਆ ਬੱਜਟ ਓਕੇ ਓਕੇ ਉਹਦੇ ਨਾਲ ਉਹਨਾਂ ਨੇ ਸ਼ੌਕ ਕੋ ਆਇਆ ਓਕੇ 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 ਤੇ ਲਾਹੌਰ ਵਾਲੇ ਡਾਕਟਰ ਇਸ਼ਤਿਆਕ ਉਹਨਾਂ ਦਾ ਮਸ਼ਕਿਲਤਾ ਤੇ ਬਾਕੀ ਸ਼ੌਕ ਚੱਲ ਰਹੇ ਆ ਇਨਸ਼ਾਅੱਲਾ ਚੱਲਦਾ ਰਹੂਗਾ ਜਿੰਨੀ ਦੇਰ ਸਹਾ ਹੈਗੀ ਆ ਆ ਦੇਖ ਲਓ ਆਪਾਂ ਸ਼ੌਕ ਨੂੰ ਇਕੱਠੇ ਕੀਤੇ ਆ ਦੋ ਪੰਜਾਬ ਇਕੱਠੇ ਹੋ ਗਏ ਆ ਤੇ ਕਾਕੇ ਬੜੀ ਕੋਸੀ ਆਂਦੇ ਜੀ ਆ ਹਾਂ ਬਹੁਤ ਹੀ ਤੁਹਾਡਾ ਪਹਿਲਾਂ ਤਾਂ ਜਿਵੇਂ ਕਹਿੰਦੇ ਵੈਲਕਮ ਹੈ ਜੀ ਆਇਆਂ ਨੂੰ ਬਾਕੀ ਬਾਈ ਜੀ ਨੂੰ ਵੱਡੇ ਨੇ ਆਪਾਂ ਤੋਂ ਤੇ ਇਹਨਾਂ ਦਾ ਮੋਸਟ ਵੈਲਕਮ ਹੈ ਜੀ ਜਿਵੇਂ ਕਹਿੰਦੇ ਹਾਂ ਹਨ ਤੇ ਖਾਸੀ ਤੌਰ ਤੇ ਸਾਨੂੰ ਮਿਲਣਾ ਹੈ ਜੀ ਸਾਨੂੰ ਬੜੀ ਖੁਸ਼ੀ ਹੈ ਬਾਕੀ ਹਜੇ ਹੋਰ ਕੂਤਰਾ ਸ਼ੌਂਕ ਸ਼ੌਂਕ ਸਾਨੂੰ ਕਰਾਉਣੇ ਆ ਚਾਹ ਪਾਣੀ ਪੀ ਰਹੇ ਹਨ ਤੇ ਇੱਧਰ ਸਾਡੇ ਪੁੱਤੋ ਤੋਂ ਆ ਮਾਨ ਸਾਹਿਬ ਕਹਿੰਦੀ ਤੇ ਇਹ ਵੀ ਸਾਡੇ ਉੱਚੀ ਛੱਤ ਵਾਲੇ ਦੇ ਨਹੀਂ ਉੱਚੀ ਸੋਚ ਦੇ ਸ਼ਿਕਾਰੀ ਹੈ ਇਹ ਹੈ ਤੇ ਜਿਵੇਂ ਕਹਿੰਦੇ ਹੁੰਦੇ ਆ ਹੁਣ ਤਾਂ ਲਈ ਕੋਈ ਕੂਤਰ ਫੜਦਾ ਆਪਣਾ ਹਾਂ ਪੱਕੀ ਗੱਲ ਮੈਂ ਸਟੋਰੀ ਥੋੜੀ ਦੱਸ ਕੇ ਅੱਜ ਆਪਾਂ ਦੂਰੀ ਵਾਜੇ ਸ਼ੇਅਰ ਕਰਾਂਗੇ ਮੈਂ ਕਿਹਾ ਬੰਦੇ ਹੱਥ ਖੜੇ ਕਰਕੇ ਮੈਂ ਕਿਹਾ ਫਿਰ ਉਹ ਬੰਦੇ ਨੇ ਚੀਕਾ ਮਰਵਾ ਕੇ ਦਵਾਇਆ ਕਬੂਤਰ ਵੀ ਆ ਜਾ ਮੇਰਾ ਕਹਿ ਰਿਹਾ ਹੁਣ ਤੇ ਇੱਧਰ ਪ੍ਰਵੇਜ ਬਾਈ ਜੀ ਤੁਹਾਨੂੰ ਪਤਾ ਹੀ ਹੈ ਜਿਹੜੇ ਆਪਣੇ ਕਬੂਤਰਾਂ ਜਾਂਦੇ ਲੈ ਕੇ ਗਏ ਸੀ ਤੁਸੀਂ ਵੀ ਆਪ ਦਾ ਲੈਣਦੇ ਪੰਜਾਬ ਤੋਂ ਕਬੂਤਰ ਤਰਫ ਜੀ ਹਾਂਜੀ ਸਤਿ ਸ੍ਰੀ ਅਕਾਲ ਚੜ੍ਹਦੇ ਪੰਜਾਬ ਦੇ ਸਾਰੇ ਦੋਸਤਾਂ ਨੂੰ ਲੈਂਦਾ ਪੰਜਾਬ ਵੀ ਵੇਖੂਗਾ ਪੰਜਾਬ ਦੇ ਅਸਲਾਮੁਅਲੈਕਮ ਰਾਣਾ ਪ੍ਰਵੀਸ ਚੱਕ ਨੰਬਰ 54 ਗਾਫ ਬੇ ਖਸ਼ਪੁਰ ਤਹਿਸੀਲ ਸਮੁੰਦਰੀ ਤੇ ਅੱਜ ਦਾ ਦੇਣ ਸਾਡਾ ਹਾਜੀ ਸਾਹਿਬ ਦੇ ਨਾਮ ਇਹ ਇਕੱਠੇ ਤੇ ਇੱਕ ਕਾਕੇ ਵਾਈ ਦੀ ਮੁਹੱਬਤ ਹੈ ਕਿ ਜਿਹੜੇ ਜਦੋਂ ਵੀ ਕੋਈ ਐਸਾ ਮੌਕਾ ਹੁੰਦਾ ਹੈ ਜਿਹੜੇ ਸਾਡੀ ਖਿਦਮਤ ਵੀ ਕਰਦੇ ਨੇ ਸਾਨੂੰ ਸ਼ੌਕ ਵੀ ਕਰਾਉਂਦੇ ਨੇ ਤੇ ਚੜਦੇ ਤੇ ਲੈਂਦੇ ਪੰਜਾਬ ਦੀ ਮੁਹੱਬਤ ਨੂੰ ਦੁਬਾਲਾ ਤੇ ਬਰਕਰਾਰ ਰੱਖਣ ਦੇ ਵਿੱਚ ਇਹਨਾਂ ਦੀ ਕਾਵਿਸ਼ ਜਿਹੜੀ ਹੈ ਹਰ ਦਿਨ ਤੇ ਹਰ ਰਾਤ ਰਹਿੰਦੀ ਹੈ ਤੇ ਕਾਕੇ ਬਾਈ ਕੋ ਮੇਰੇ ਕੋਲ ਪਿੱਛੇ ਭਾਈ ਮੇਰਾ ਸ਼ੌਕ ਕਰਦਾ ਏ ਜਵੇਦ ਜਵੇਦ ਤੇ ਸਾਡਾ ਵੀ ਹਾਈ ਫਲਾਈਂਗ ਜਵੇਦ ਜਵੇਦ ਹੈ ਨਾ ਜਵੇਦ ਨਾ ਪਿੱਛੇ ਸ਼ੌਕ ਕਰਦਾ ਏ ਉਹਨੂੰ ਹੁਣ ਕੀ ਕਹਾਂ ਲਾ ਬਾਬਾ ਬਾਬਾ ਅਲਵਨ ਬਾਬਾ ਬਾਬਾ ਅਲਵਨ ਹੁਣ ਉਹਦੀਆਂ ਬਾਜ਼ੀਆਂ ਬੱਜੀਆਂ ਪਿੰਡ 'ਚ ਪਿਛਲੇ ਹਾਂਜੀ ਬਾਜ਼ੀਆਂ ਬੱਜੀਆਂ 11 ਕਬੂਤਰ 11 ਦੇਣ ਦੀਆਂ ਬਾਜ਼ੀਆਂ ਬਾਬੇ ਅਲਵਨ ਬਾਬੇ ਅਲਵਨ ਹਾਂ ਉਹ ਸਾਡੇ ਤੁਹਾਡੀਆਂ ਵੀ ਬੱਜੀਆਂ ਬੱਜੀਆਂ ਮੇਰੇ ਖਿਆਲ ਨਾਲ ਤੁਹਾਡੀਆਂ ਪਿੰਡ ਦੀ ਵਧੀਆਂ ਜਾਂ ਹੁਣ ਕਿਸਨਾਂ ਸਿੰਗਲ ਬਾਜ਼ੀਆਂ ਜੇ ਪਿੰਡ ਬਿਆਸੀ ਸਿਕਸਾਰੀ ਸਾਈਵਾਰ ओके ओके पेंट ਦੀਆਂ ਹੀ ਆ पेंट ਦੀਆਂ ਹੀ ओके ओके ਛਤਰੀਓ ਜੀ ਉੱਚੀ ਛਤਰੀਓ ਛਤਰੀਆ ओके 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 ਤੇ ਦੜੇ ਵੀ ਪੁਆਇੰਟ ਵੀ ਆ ਸਾਡੇ 10000 ਰੁਪਏ ਦਾ ਪੁਆਇੰਟ ਆ ਹਾਂ ਹਾਂ ਤੇ ਬਸ ਦੁਆ ਕਰਿਓ ਹਾਂ ਹਾਂ ਬਾਕੀ ਹਰ ਗੱਲ ਮਕਦਰਾਂ ਦੀ ਸ਼ੋਕ ਅੱਛਾ ਆ ਜੀ ਨਹੀਂ ਨਾਲ ਹੀ ਸਾਰਾ ਕੁਝ ਤੇ ਇੱਥੇ ਸਾਡੇ ਗੁਰਪ੍ਰੀ ਸਿੱਧੂ ਵੀਰੇ ਕਦਰਨ ਬ੍ਰਦਰ ਸਿੱਧੂ ਸਾਹਿਬ ਅਸਲ ਵਿੱਚ ਇੱਥੇ ਕੂਤਰੇ ਰਖਾਉਣ ਆਲੇ ਆ ਮੈਨੂੰ ਤੁਹਾਨੂੰ ਦੱਸਾਂਗੇ ਹੌਲੀ ਹੌਲੀ ਸਟੋਰੀ ਅਸੀਂ ਪਟਰੋਲ ਪਾ ਲਈਏ ਥੋੜਾ ਜਿਹਾ ਹਾਂ ਫਿਰ ਫਿਰ ਖੋਲਾਂਗੇ ਤਜੋਰੀਏ ਲੋ ਜੀ ਚਾਹ ਪਾਣੀ ਲਓ ਫਿਰ ਕਰਦੇ ਆ ਸ਼ੌਂਕ ਤੁਹਾਨੂੰ ਹੋਰ ਵੀ ਪਾਕਿਸਤਾਨ ਆਂਦੇ ਨੇ ਸਾਡੀ ਸ਼ਾਦੀਆਂ ਤੇ ਆਏ ਨੇ ਦੋ ਸ਼ਾਦੀਆਂ ਤੇ ਆਏ ਨੇ ਜੀ ਉਸ ਤੋਂ ਬਾਅਦ ਸਾਡੇ ਬੜੇਕੇ ਬਜ਼ੁਰਗ ਸਾਰੇ ਫੌਤ ਹੋ ਗਏ ਉਸ ਤੋਂ ਬਾਅਦ ਫੇਰ ਆਣਾ ਜਾਣਾ ਬੰਦ ਹੋ ਗਿਆ ਫਸਟ ਇਦਾਂ ਹੀ ਆ ਜੀ ਬੀਜੇ-ਬੂਜੇ ਮਿਲਦੇ ਰਹਿਣ ਹਨ ਫੇਰ ਥੋੜਾ ਸੌਖਾ ਰਹਿਦਾ ਕੋਈ ਬੀਜੇ ਔਖੇ ਹੋਈ ਵੀ ਆ ਜੀ ਕਹਿੰਦਾ ਆ ਜਾ ਅਰੇ ਮੈਂ ਜਾ ਰਿਹਾ ਤੇ ਜੱਟਿਆ ਨੇ ਚਾਹ ਨਹੀਂ ਦਿੱਤੀ ਤੇ ਜੱਟਿਆ ਨੇ ਚਾਹ ਨਹੀਂ ਦਿੱਤੀ ਮੈਂ ਸਕੀਮ ਲਾ ਲਈ ਜਦੋਂ ਬਾਹਰ ਗਏ ਨਾ ਸਾਮਾਨ ਲੈਣ ਮੈਂ ਕਿਹਾ ਦੱਸ ਵੀ ਚਾਹ ਪੀਣੀ ਹੈ ਜਾ ਕੇ ਮੈਂ ਆਇਆ ਕਹਿੰਦਾ ਮੈਂ ਚਾਹ ਤਾਂ ਪੀਣੀ ਨਹੀਂ ਮੈਂ ਫਿਰ ਕੋਈ ਨਹੀਂ ਚਲਾ ਉਹ ਚਾਹ ਪੀਣ ਕੇ ਆਪਾਂ ਆਉਂਦੀ ਚਾਹ ਪੀ ਲਾਂਗੇ ਮੈਂ ਹਾਂ ਮੈਂ ਤੇ ਤੁਹਾਨੂੰ ਕਿਹਾ ਸੀ ਮੈਂ ਵੀ ਕੱਟੇ ਬਾਰੇ ਆਏ ਨੇ ਵੀ ਮੈਂ ਲੈਂਦੇ ਪੰਜਾਬ ਤੋਂ ਸਾਡੇ ਸੱਜਣ ਆਏ ਵੀ ਆ ਮਿਲਣ ਕਿਆ ਪਾਣੀ ਪੀ ਰਹੇ ਆ ਅੱਜ ਫਿਰ ਤੁਹਾਨੂੰ ਦਿਖਾਉਨੇ ਆ ਸਾਰੀਆਂ ਗੱਲਾਂ ਬਾਤਾਂ ਦੋ ਪੰਜਾਬ ਇਕੱਠੇ ਹੋਏ ਜਿਵੇਂ ਕਹਿੰਦੇ ਹੁੰਦੇ ਆ ਬਿਲਕੁਲ ਪੰਜਾਬ ਤਾਂ ਇੱਕ ਨਹੀਂ ਮਾਣ ਤੁਹਾਨੂੰ ਕਦੇ ਹੋਗੇ ਹਾਂਜੀ ਸਾਰਾ ਸਾਰਿਆਂ ਸੱਸੀ ਕਾਲ ਜੀ ਲੈਂਦਾ ਤੇ ਚੜਦੇ ਆ ਪੰਜਾਬ ਜਿੰਨਾ ਵੀ ਆਪਣਾ ਹੈਗਾ ਤੇ ਅਸੀਂ ਮੈਨਸ 26 ਦੇ ਵਿੱਚ ਬੈਠੇ ਆ ਜੀ 26 ਆ ਮੜੀ ਵਰਪ ਵੀ ਦਿਖਾ ਦੇ ਉਲੇਖੇ ਚ ਨਾ ਪੈ ਜਾਣ ਇਹ ਝੂਠ ਬੋਲਦੇ ਆ ਜਿਹੜਾ ਖੰਡ ਲੱਗਦੀ ਜਿਹੜਾ ਗੰਡ ਚੈਲ ਟੈਂਪਰੇਚਰ ਕਹਿੰਦੇ ਆ ਉਹ 26 ਹੈ ਜੀ ਉਹ ਮੈਂਸ 18 ਹੈ ਠੀਕ ਹੈ ਜੀ ਤੇ ਸਾਡੇ ਹਾਜੀ ਸਾਹਿਬ ਲਹਿੰਦੇ ਪੰਜਾਬ ਤੋਂ ਲੈਜੈਂਡ ਪਲੇਅਰ ਆ ਸਾਡੇ ਕੁੱਤਰ ਬਾਜੀ ਦੇ ਉੱਚੀ ਛੱਤ ਵਾਲੇ ਦੇ ਤੇ ਇਹ ਸਾਡੇ ਕੋਲੇ ਆਏ ਸੀਗੇ ਤੇ ਮੈਂ ਧੰਨਵਾਦ ਕਰਦਾ ਬਾਈ ਦਾ ਹੈ ਤੇ ਇਤਨਾ ਆਪਣੇ ਜਿਹੜੇ ਵੀਡੀਓ ਬਣਾਉਂਦੇ ਆ ਇਹ ਵਿੱਚ ਆਉਣੇ ਨਹੀਂ ਹੈ ਤੇ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਾਡੇ ਕੋਲੇ ਐਸੇ-ਐਸੇ ਲਾ ਰਹੇ ਹਾਂ ਹੁਣ ਰੌਣਕ ਤੇ ਬਹੁਤ ਖੁਸ਼ੀ ਹੈ ਵੀ ਜਿਵੇਂ ਕਹਿੰਦੇ ਨੇ ਚੜਦਾ ਪੰਜਾਬ ਤੇ ਲੈਂਦਾ ਪੰਜਾਬ ਇਕੱਠੇ ਹੋਏ ਨੇ ਤੇ ਮੈਂ ਤੁਹਾਨੂੰ ਅੱਜ ਸਾਹਿਬ ਇਹ ਦੱਸਦਾ ਆ ਗਰਮੀਆਂ ਦੇ ਵਿੱਚ ਇੱਥੇ ਉਹ ਦੇਖੋ ਪ੍ਰੀਜ਼ ਬਰਥਡੇ ਜੋ ਹੁਣ ਵੀ ਉੱਥੇ ਤੁਹਾਨੂੰ ਦਿਖਾਵਾਂਗੇ ਦੋ ਪੋਰਸ਼ਨ ਆਵਰੇ ਕੁੱਤੇ ਦੇ ਇੱਕ ਪਾਸੇ ਕੂਤਰੀਆਂ ਇੱਕ ਪਾਸੇ ਕੂਤਰਾਂ ਹਾਂ ਮੇਰਾ ਇੱਕ ਪਚਾਲੇ ਪੋਰਸ਼ਨ ਬਣਾਇਆ ਬਰੀਡਿੰਗ ਵਾਸਤੇ ਬੱਚੇ ਘਲਣ ਵਾਸਤੇ ਪਰ ਹੁਣ ਮੋਸਟਲੀ ਆਪਣਾ ਪ੍ਰੋਬਲਮ ਹੁੰਦੀ ਹੈ ਸਾਰੇ ਕੂਤਰਾਂ ਨੂੰ ਕੂਤਰ ਇਹ ਇਕੱਠੇ ਛੱਡਦੇ ਨੇ ਉਹ ਆਪਸੇ ਮਸਤੋ ਪਿਆਸ ਵਿੱਚ ਲੱਗ ਜਾਂਦੇ ਨੇ ਉਹ ਹਵਾ ਆ ਬਾਂਹਾਂ ਦੇ ਧਰੀ ਜਾਂਦੇ ਨੇ ਖਰਾਬ ਹੋ ਜਾਂਦੀ ਹੈ ਹਨਾ ਕੂਤਰ ਵੀ ਆਈ ਕਰਦੇ ਹੈ ਹਨਾ ਜਦੋਂ ਹੁਣ ਡਰ ਰਹੇ ਨੇ ਉਹਨਾਂ ਨੇ ਇੱਕ ਦੂਜੇ ਨਾਲ ਲੱਗ ਜਾਂਦੇ ਆ ਉਹ ਫਿਰ ਮੈਂ ਕੀ ਕਰਦਾ ਕੂਤਰ ਇਹ ਛੱਡ ਦਿੰਦਾ ਮੈਂ ਇੱਕ ਮਹੀਨਾ ਇੱਕ ਮਹੀਨਾ ਹਾਂ ਇੱਥੇ ਨਾਲੇ ਤਾਂ ਖੁੱਲ ਜਾਂਦੇ ਆ ਉੜਦੇ ਫਿਰਦੇ ਆ ਹਾਂ ਨਾਲੇ ਫਿਰ ਜਿਹੜੀ ਉਹ ਚੀਜ਼ ਹੈ ਜਿਹੜੀ ਆਪਾਂ ਨੂੰ ਦੁੱਖ ਦਿੰਦੀ ਹੈ ਵੀ ਇੱਕ ਦੂਜੇ ਨਾਲ ਮਿਲ ਜਾਂਦੇ ਆ ਉਗੜ ਜਾਂਦੀ ਹੈ ਫਿਰ ਉਹਨੂੰ ਇੱਕ ਮਹੀਨੇ ਬਾਅਦ ਮੈਂ ਸਾਰੇ ਕੂਤਰਾਂ ਨੂੰ ਅੰਦਰ ਬੰਦ ਕਰ ਦਿੰਦਾ ਠੀਕ ਹੈ ਫੇ ਸਾਰੇ ਕੂਤਰੇ ਚੱਕ ਲਿਆ ਉਹਨਾਂ ਇੱਕ ਮਹੀਨਾ ਦਿਨ ਪਰ ਰਾਤ ਹੀ ਮਾਦੀ ਰਹਿੰਦੀ ਜਾਂ ਦਿਨ ਪਰ ਰਾਤ ਮਾਦੀਆਂ ਫਿਰ ਇੱਕ ਆ ਫਿਰ ਉਹ ਜਿਹੜਾ ਹੰਡੇਦਰਾ ਇੱਕ ਵੀ ਨੰਡਾ ਕਰ ਦਿੰਦਾ ਫਿਰ ਸਾਰੇ ਲੈ ਕਰੰਗੇ ਆ ਸਿਰਫ ਹੁਣ ਪਿਛਲੇ ਹਫਤੇ ਬਰਬਰੀ ਪੈਣੀ ਸ਼ੁਰੂ ਹੋਈ ਹੈ ਇਹ ਬਰਬਰੀ ਨਾ ਪੈਣੀ ਇੱਥੇ ਰੱਖਣੀ ਸੀ ਛਾਂੜ ਕਿ ਨਹੀਂ ਮਰਜੀ ਹੋ ਹੰਡ ਨਹੀਂ ਮੰਦੇ ਹੁਣ ਆਪਣੀ ਮੋਸਟਲੀ ਪ੍ਰੋਬਲਮ ਕੀ ਹੁੰਦੀ ਹੈ ਸਾਡੇ ਚੜ੍ਹਦੇ ਪੰਜਾਬ ਦੇ ਵਿੱਚ ਯਾਰੇ ਜਦੋਂ ਹੁਣ ਆਹ ਦਿਨਾਂ ਦੇ ਵਿੱਚ ਨਾ ਕੁੱਡਿਆਂ ਦੇ ਉੱਤੇ ਪਲੜ ਪਾਉਂਦੇ ਆ ਤਾਕੀਆਂ ਬੰਦ ਕਰ ਦਿੰਦੇ ਆ ਹਵਾ ਹੀ ਨਹੀਂ ਆਰਨ ਲੇ ਉਹਦੇ ਵਿੱਚ ਹੀ ਹੁੰਦਾ ਜਿਹੜੀ ਕੂਤਰਾਂ ਦੀ ਆਪ ਦੀ ਹਵਾ ਤੇ ਬਿਠਾਂ ਦੀ ਗਰਮਾਹ ਚੋਰ ਹੋ ਤਾਂ ਕੁੱਡਾ ਕੋਈ ਸਾਹ ਨਹੀਂ ਕਰਦਾ ਉਹਦੇ ਨਾਲ ਜਦੋਂ ਹਮਸ ਪੈਂਦੀ ਹੈ ਤੇ ਉਹ ਕੂਤਰ ਮੂਹਾਰ ਖੋਣ ਲੱਗਦੇ ਮੈਂ ਇੱਥੇ ਤੁਹਾਨੂੰ ਦਿਖਾਉਂਗਾ ਮੇਰੇ ਹੀਟਰ ਸਾਰਾ ਕੋਲ ਮੈਂ ਉਹ ਕੰਮ ਕਰ ਰਿਹਾ ਜਿਹੜੀ ਮੈਂ ਜਮਾਈ ਹੈ ਮੈਂ ਕਿਸੇ ਨੇ ਸੁਣੇ ਤੋਂ ਜਦ ਕਿਸੇ ਦੇ ਕਹਿਤੋਂ ਨਹੀਂ ਜਿਹੜੀ ਮੈਂ ਆਪਦੇ ਹੱੱਦੀ ਹਣਾਈ ਆ ਮੈਂ ਤੁਹਾਨੂੰ ਉਹ ਬੰਦਾ ਤਾ ਮੈਂ ਹੁਣ ਤੱਕ ਇੱਥੇ ਹੀ ਜਿਹੜੀ ਏਡੀ ਵਾਲੇ ਜੀ ਤਰਿਆ ਠੰਡ ਨਹੀਂ ਚੱਲਦੇ ਵੀ ਇਥੋਂ ਚੱਲ ਜਾਣਗੇ ਮੈਨੂੰ ਇਹ ਸੀਗਾ ਮੈਂ ਹੀਟਰ ਆ ਪਿਆ ਜੀ ਆ ਦੇਖੋ ਆ ਹੀਟਰ ਪਿਆ ਇਹ ਹੀਟਰ ਹੈਗਾ ਇਹਨੂੰ ਫਰਿੱਜ ਵਾਂਗੂ ਜਿੱਦਨੇ ਟੈਂਪਰੇਚਰ ਸੈੱਟ ਕਰ ਦਾਂਗੇ ਉਹਦੇ ਵਿੱਚ ਮੈਂ ਲਾ ਦੂੰਗਾ ਇਹਨੇ ਉਨੇ ਟੈਂਪਰੇਚਰ ਰੱਖਣਾ ਜੇ ਉਹ ਤੁਹਾਨੂੰ ਬਦਨ ਲੱਗੇ ਬੰਦ ਕਰੂ ਜੇ ਜਿਆਦਾ ਠੰਡ ਹੋ ਵੀ ਤੇ ਇਹ ਚੱਲ ਪੈਣਾ ਚੱਲ ਪੈਣਾ ਮੈਂ ਕਿਹਾ ਆ ਆਹ ਲੈ ਰੋ ਇੱਥੇ ਪਿਆ ਤੁਹਾਡੇ ਸਾਹਮਣੇ ਇੰਤਜ਼ਾਮ ਕੋਲਾ ਠੀਕ ਹੈ ਕੁੱਡੇ ਦੇ ਵਿੱਚ ਵੀ ਮੇਰਾ ਹੀਟਰ ਲਾਇਆ ਪਿਆ ਕੋਨੇ ਚੱਲੀ ਜਾਣਾ ਕੋਨੇ ਘਾਟਾ ਫਣੀ ਹੋਣਾ ਹੁਣ ਮੈਂ 2 ਸਾਲ ਹੋ ਗਏ ਪਹਿਲਾਂ ਮੈਨੂੰ ਪ੍ਰੋਬਲਮ ਆਉਂਦੀ ਸੀ ਮੈਂ ਬੰਡੂ ਬਾਰੀਆਂ ਵੀ ਬੰਦ ਕਰ ਦੇਣੀਗਾ ਆਹ ਚੰਗੀ ਤਰ੍ਹਾਂ ਮੈਨੂੰ ਠੰਡ ਬਹੁਤ ਆ ਤੇ ਹੀਟਰ ਲਾ ਕੇ ਰੱਖਾਂ ਜਿੱਤੇ ਕਦੇ ਮਾਂ ਰੀ ਜੀ ਡੋਰ ਖੋਲਣੀ ਹਵਾ ਪੈ ਜਾਊਣੀ ਕਦੇ ਹਵਾ ਚੱਲਦੀ ਹੁਣੀ ਉਦੋਂ ਉਹ ਬਾਰ ਹੋਣਾ ਮਦਦ ਕਰ ਦਿੰਦਾ ਹੁਣ ਮੈਂ 2 ਸਾਲ ਹੋ ਗਏ ਮੈਂ ਯਾਰ ਜਦ ਕੁਝ ਮਰਜ਼ੀ ਹੋ ਜੇ ਮਰਦੇ ਮਰ ਨਹੀਂ ਜਦ ਮੈਂ ਪ੍ਰੈਕਟੀਕਲ ਕੀਤਾ ਮੈਂ ਤਿੰਨ ਕਬੂਤਰ ਕਿਤੇ ਬਾਹਰ ਛੱਡ ਕੇ ਆਇਆ ਸੀ ਮੇਰੇ ਕਬੂਤਰ ਬਹੁਤ ਜ਼ਿਆਦੇ ਹੋ ਗਏ ਸੀ ਮੈਂ ਛੇਤੀ ਕਿਸੇ ਕਬੂਤਰ ਦੰਦਾ ਨੇ ਦਿੱਤੇ ਜਾਂਦੇ ਆ ਪਰ ਲੋਕੀ ਬੇਈਮਾਨ ਹੋ ਜਾਂਦੇ ਆ ਫਿਰ ਬਾਅਦ ਚ ਆਪਣੇ ਆਪ ਨੂੰ ਧੰਨਾ ਕਹੋਂ ਲੱਗ ਜਾਂਦੇ ਆ ਮੋਂ ਫਸ਼ਟ ਕਿਹਾ ਤੇ ਮੋਂ ਕੂਤਰ ਰੋਜ਼ ਵੇਖਿਆ ਕਰਾ ਇੱਥੇ ਬੈਠੇ ਆ ਉਹ ਪੰਜ-ਛੇ ਦਿਨ ਭੁੱਖਣ ਪਾਣੇ ਵੀ ਜੋਤਕੜੇ ਕੋਈ ਦਾਣੇ ਪਾਉਂਦਾ ਸੀ ਫਟ ਆਹੀ ਦਿਨਾਂ ਠੰਡ ਦੇ ਵਿੱਚ ਉਹ ਹੋਵੇਂ ਰਹੇ ਫਿਰ ਮੋਂ ਮੈਂ ਟਰੱਕ ਤੇ ਜਾਂਦਾ ਹਾਂ ਉਹਦੀ ਮੈਂ ਉਹਨਾਂ ਨੂੰ ਦਾਣਾ ਪਾਇਆ ਕਰਾਂ ਤੇ ਪਾਣੀ ਦਰਿਆ ਕਰਾਂ ਉਹ ਸਾਰੇ ਸਰਦੀ ਉੱਥੇ ਟੱਟ ਗਏ ਤੇ ਮੁੜ ਕੇ ਉੱਥੇ ਉੱਥੇ ਹੀ ਗੋਲੀ ਪੈ ਗਈ ਉੱਥੇ ਬੋਲੇ ਵੀ ਸੀ ਕਿ ਉਹ ਯਾਨੀ 3-4 ਸਾਲ ਉੱਥੇ ਜਿਉਂਦੇ ਰਹੇ ਫਿਰ ਮੈਂ ਕਿਹਾ ਯਾਰ ਜੇ ਮੇਰੀ ਕੂਤਰਾ ਆਪਣੀ ਕੂਤਰਾ ਇੰਡੀਆ ਵਾਲੇ ਇਹ ਐ ਠੰਡ ਚ ਕੱਟ ਸਾਰੇ ਇਹ ਨਹੀਂ ਕੋਈ ਕਰਦੇ ਹੁਣ ਯਾਨੀ ਮੈਂ ਪ੍ਰੈਕਟੀਕਲ ਪਿਛਲੇ ਸਾਲ ਵੀ ਕੀਤਾ ਹੁਣ ਵੀ ਆ ਤੁਹਾਡੇ ਸਾਹਮਣੇ ਕੋਈ ਫੀਟਰ ਨਹੀਂ ਉਹ ਵਿੰਡੋਆਂ ਵੀ ਖੁੱਲੀਆਂ ਮੈਂ 26 ਆ ਆ ਹੁਣ ਨਾਲੇ ਹਾਂ ਯਾਨੀ ਜਿਹੜਾ ਮੇਰਾ ਐਕਸਪੀਰੀਅੰਸ ਇਹ ਹੋਇਆ ਵੀ ਜਦੋਂ ਆਪਾਂ ਆਪਾਂ ਚੜਦਾ ਪੰਜਾਬ ਹੋਵੇ ਲੈਂਦਾ ਪੰਜਾਬ ਹੋਵੇ ਬਰਡ ਦੇ ਕਿਤੇ ਵੀ ਹੈ ਜਦੋਂ ਤੁਸੀਂ ਕੂਤਰਾਂ ਨੂੰ ਪਾਉਨੇ ਆ ਪਾਣੀ ਜੇ ਉਹ ਠੰਡਾ ਪਾਣੀ ਪੀ ਕੇ ਜਾ ਰਹੇ ਫੇਰ ਬਿਮਾਰ ਹੋਣਗੇ ਹੁਣ ਤੁਸੀਂ ਦੇਖੋਗੇ ਆ ਤੁਹਾਡੇ ਸਾਹਮਣੇ ਮੈਂ ਦਾਣੇ ਪਾਇਆ ਉਥੇ ਕੋਈ ਦਾ ਪਾਣੀ ਨਹੀਂ ਪਾਇਆ ਮੇਰਾ ਰੁਟੀਨ ਆ ਉਂਝ ਵੀ ਗਰਮੀਆਂ ਦੇ ਵਿੱਚ ਮੇਰਾ ਰੁਟੀਨ ਆ ਗਰਮੀਆਂ ਦੇ ਵਿੱਚ ਨਾ ਪਾਣੀ ਰੱਖਦਾ ਮੂਣੀ ਪਾਣੀ ਨਹੀਂ ਬਚਾ ਕਰਦਾ ਰੋਜ਼ਾਨਾ ਪਾਣੀ ਬਦਲਣਾ ਪਰ ਵਿੱਚ ਪਿਆ ਹੁੰਦਾ ਦਾਣੇ ਮੈਂ ਸ਼ਾਮ ਨੂੰ 4:30 ਜਾਂ 5 ਵਜੇ ਪਾਉਨੇ 50 ਮਿੰਟ ਘੜੀ ਦੇਖ ਕੇ ਦਾਣੇ ਪਾਉਨੇ ਆ ਆ ਡੋਗਰੀ ਹਾਲ ਬੰਦ ਕਰਦਾ ਵਾ ਚਲੋ ਕਈ ਵਾਰ ਧੰਨ ਮਾਰ ਜਾਂਦਾ ਹਨ ਤੇ ਉਹ ਹੁਣ ਉਹ ਜੜ ਜੁੜੀਆਂ ਦੀ ਪੱਟੀਆਂ ਵੀ ਟਾਂਗੀਆਂ ਲਾ ਕੇ ਉਹ ਜਿਹੜੀਆਂ ਹਾਂ ਪਿਛੇ ਕਿਸੇ ਨੰਗ ਨੰਦਾ ਇਹਨੂੰ ਲੈ ਜਾਣਾ ਆਪਾਂ ਆਮ ਪਾਰਕ ਤੁਰ ਕੇ ਆਉਣਾ ਉਧਰੋਂ ਫੁੱਟਣਾ ਦਾਣੇ ਖਾ ਲੈਣੇ ਜਿਨ੍ਹਾਂ ਨੇ ਖਾ ਲਏ ਜਾਂ ਨਾ ਖਾ ਲਏ ਮੈਂ ਨਹੀਂ ਵੇਖਣਾ ਮੈਂ 50 ਮਿੰਟਾਂ ਬਾਅਦ ਉਹ ਦਾਣਿਆਂ ਦੇ ਟ੍ਰੇਆਂ ਚੱਕਣੀਆਂ ਡਰਾਮਾ ਚ ਪਾ ਦੇ ਹੁਣ ਉਹ ਦਾਣੇ ਖਾਈਏ ਤੇ ਹੁਣ ਪਾਣੀ ਧਰਨਾ ਮੈਂ 50 ਮਿੰਟੀ ਪਾਣੀ ਧਰਨਾ ਇਰੇ ਪੀਰ ਪੀ ਲਿਆ ਬਾਕੀ ਪਾਣੀ ਮੈਂ ਅੰਦਰ ਲਿਆ ਕੇ ਰੱਖਦਾ ਜਾਂ ਡੋਲਦਾ। ਉਤੋਂ ਮੈਂ ਰਿਜ਼ਲਟ ਕੱਢਿਆ ਵੀ ਜੇ ਪਾਣੀ ਹੁਣ ਫਰਿਜੋਂ ਮੇਰਾ ਇੱਥੇ ਪਿਆ ਰਿਹਾ 2-3 ਘੰਟੇ ਤੇ ਪਾਣੀ ਦਾ ਬਾਹਰ ਤਾਂ ਮਾਈਨਸ 26 ਆ ਆਪਣੇ ਫਰਿਜ ਦੇ ਵਿੱਚ ਮਾਈਨਸ 1 ਤੇ 2 ਦੇ ਵਿੱਚ ਮਾਈਨਸ 1 ਜਾਂ 2 ਦੇ ਵਿੱਚ ਬਰਫ਼ ਜੰਮਦੀ ਇੱਥੇ ਕੋਲ ਟਿੱਕੀਆਂ ਜੰਮਦੀਆਂ ਆ। ਆ 26 'ਚ ਬੈਠੇ ਆਪਾਂ ਮਾਈਨਸ 26 ਦੇ ਵਿੱਚ। ਠੀਕ ਆ ਜੀ। ਹੁਣ ਜੇ ਇੱਥੇ ਪਾਣੀ ਡੋਲਦਾ ਨਾ ਉਹ ਵੀ ਜੰਮ ਜਾਊਗਾ। ਜੇ ਉਹ ਠੰਡਾ ਪਾਣੀ ਪੀਂਦਾ ਨਾ ਜਾਨਵਰ ਜਦੋਂ ਬੋਦਮ ਉਹਰ ਹੁੰਦਾ ਨਹੀਂ ਬਿਮਾਰ ਹੋ ਉਸ ਕਰਕੇ ਮੈਂ ਲਹਿੰਦੇ ਚੜ੍ਹਦੇ ਪੰਜਾਬ ਵਾਲਿਆਂ ਨੂੰ ਇਹ ਕਹਿਣਾ ਵੀ ਭਾਈ ਜੀ ਹੁਣ ਜਿਹੜੇ ਆਪਣੇ ਆਪਣੀ ਕਬੂਤਰ ਜੰਗਲੀਆਂ ਚ ਪੈ ਜਾਂਦੇ ਆ ਕੁੱਟਲ ਟਾਲੀਆਂ ਦੇ ਟਾਵਰਾਂ ਨਿਮਾ ਤੇ ਰਹਿੰਦੇ ਉਹਦੇ ਤੇਲ ਵੀ ਪੈਂਦੀ ਆ ਮੀਂਹ ਵੀ ਪੈਂਦਾ ਕੋਰਾ ਹੀ ਪੈਂਦਾ ਉਹ ਮਾਰੀ ਹੁੰਦੇ ਹਨਾ ਉਹਨੂੰ ਕੋਣ ਦਵਾਈ ਦਿੰਦਾ ਪਰ ਆਪਾਂ ਇਹ ਤਾਂ ਛੱਤਾਂ 'ਤੇ ਬਠੀਏ ਕੋਈ ਮੀਂਹ ਦਾ ਜਾਂ ਕੋਰਿਆ ਡਰ ਨਹੀਂਗਾ ਤੇ ਮੈਂ 2 ਸਾਲ ਹੋ ਗਏ ਐਂਡੀਆਂ ਤੁਹਾਡੇ ਸਾਹਮਣੇ ਆ ਰਿਜ਼ਲਟ ਹੈ ਮੈਂ ਇਹ ਕਹਿੰਦਾ ਜਿਹੜੀ ਗੱਲ ਪ੍ਰੈਕਟੀਕਲ ਕੀਤੀ ਹੈ ਮੈਂ ਉਹ ਕਹਿੰਦਾ ਵੀ ਇਹਨਾਂ ਨੂੰ ਸਰਦੀ ਦੀ ਪ੍ਰੋਬਲਮ ਨਹੀਂ ਬਸ ਠਿੱਕੀ ਆ ਪਾਣੀ ਤੁਸੀਂ ਇਹਨੂੰ ਠੰਡਾ ਨਾ ਪਿਆਓ ਠੰਡਾ ਪਾਣੀ ਜਿਵੇਂ ਆਪਣੇ ਰੂਮ ਟੈਂਪਰ ਕਰ ਹੁੰਦਾ ਉਹ ਪਿਆਓ ਤੇ ਹੁਣ ਜਿਵੇਂ ਆਪਣੇ ਉਥੇ ਕੁੱਜਾਂ ਚ ਪਾਣੇ ਪਾਣੀ ਆਪਾਂ ਸਵੇਰੇ ਪਾਉਂਦੇ ਆ ਰਾਤ ਖਾ ਕੋ ਠੰਡਾ ਜਿਹੜਾ ਪਾਣੀ ਪੀ ਲਿਆ ਉਦੋਂ ਆਹ ਜਿਹੜੀ ਕੈਂਕਰ ਹੁੰਦੀ ਆ ਅੱਡੀਰੀ ਬਣ ਜਾਂਦੀ ਜਾਂਜ ਕਾਮ ਹੁੰਦਾ ਉਤਰੋ ਉਤਰੋ ਔਰ ਜੇ ਤੁਹਾਨੂੰ ਕਿਸੇ ਵੀ ਜਾਨਵਰ ਤੋਂ ਹੋਰ ਪਾ ਲਿਓ ਸਾੜਦਾ ਲੱਗ ਜੇ ਹਨਾ ਉਵੇਂ ਹੀ ਉਹ ਜਾਨਵਰ ਵੀ ਹੈ ਉਸ ਕਰਕੇ ਮੈਂ ਆਪਣੇ ਜਿਹੜੇ ਕੂਟਰ ਵਾਲਾ ਸ਼ੌਕ ਹੈ ਉਹਨੂੰ ਕਹਿੰਦੇ ਆ ਵੀ ਪੰਲੜ ਪਾਉਣ ਦੀ ਲੋੜ ਨਹੀਂ ਹਵਾ ਪੈਂਦੀ ਇਹ ਨਿਕਲਦੀ ਰਹੇ ਉਹਨਾਂ ਕੂਟਰ ਬੁਆਰ ਨਹੀਂ ਹੋਊਗਾ ਪਾਣੀ ਤੁਸੀਂ ਖਾਸ ਕਰਕੇ ਸ਼ਾਲਾ ਵਾਲੇ ਵਿੱਚ ਉਹੀ ਪਾਣੀ ਪਿਓ ਜਿਹੜਾ ਕੋਲੂਮ ਟੈਂਪਰੇਚਰ ਕੋਈ ਪਾਣੀ ਪੀਓ ਇਹਨਾਂ ਕੋਈ ਨਹੀਂ ਹੁੰਦਾ ਆਪਣੇ ਪਾਏ ਪਾਏ ਛੀਸ਼ੇਦਾਂ ਦੇ ਵਿੱਚ ਬੱਚੇ ਨਹੀਂ ਹੁੰਦੇ ਆ ਬਾਹਰ ਰਹਿ ਜਾਂਦੇ ਪੰਜ ਮਹੀਨੇ ਛੇ ਮਹੀਨੇ ਭੁੱਖੇ ਮਰਦੇ ਹੁੰਦੇ ਉਹਨੂੰ ਕੁਝ ਨਹੀਂ ਹੁੰਦਾ ਇੱਕ ਪੁੱਤਰ ਨੂੰ ਤਾਂ ਰਜਾਨਾ ਪਾਣੀ ਮਿਲ ਜਾਂਦਾ ਹੈ ਰਜਾਨਾ ਪਾਣੀ ਮਿਲ ਜਾਂਦਾ ਹੈ ਇੱਕ ਟਾਈਮ ਆਉਂਦਾ ਜੀ ਆ ਤੁਹਾਡੇ ਸਾਹਮਣੇ ਹੁਣ ਪਾਣੀ ਰਿਖੇ ਪਿਆ ਉਹ ਉਧਰੋਂ ਉਹ ਵੀ ਦਾਣੇ ਪਏ ਹੁਟਰੇ ਚੱਕ ਰਿਹਾ ਤੇ ਉਸ ਕਰਕੇ ਹੁਣ ਤੁਹਾਨੂੰ ਸ਼ੌਂਕ ਵੀ ਕਰਾਉਣੇ ਆ ਮੈਂ ਪਾਣੀ ਪਿਲਾ ਰਦਾ ਤੇ ਤੁਸੀਂ ਮੇਰੇ ਨਾਲ ਗੱਲਾਵਾ ਤਾਂ ਮੈਂ ਪਾਣੀ ਚੱਕ ਕੇ ਪੁੱਤ ਨੂੰ ਕਰ ਜਾਈਂ ਆ ਦੇਖੋ ਆ ਅੰਦਰ ਪਿਆ ਪਾਣੀ ਬਹੁਤ ਠੀਕ ਆ ਲੰਬੀ ਹੋ ਜਾਂਦੀ ਹੈ ਲੰਬੀ ਹੋ ਜਾਂਦੀ ਹੈ ਹੋ ਜਾਂਦੇ ਬੰਦ ਕਰਕੇ ਦੂਰੀ ਵੱਲ ਚਲਾ ਲਈ ਚਲੋ ਕਦੋਂ ਹੀ ਕਰਦਾ ਨਾ ਜਿਹੜਾ ਸਿਸਟਮ ਆ ਵੀ ਫੁੱਟਿਆ ਸੋਂ ਦੱਸਦਾ ਜੀ ਐਕਸਪੈਰੀਮੈਂਟ ਕਰਦੇ ਕਰਦੇ ਪਹਿਲਾਂ ਮੇਰਾ ਫੁੱਟਾ ਉੱਥੇ ਹੁੰਦਾ ਸੀ ਫਿਰ ਉਹ ਉੱਥੇ ਹੁੰਦਾ ਸੀ ਫਿਰ ਇਧਰ ਇੱਥੇ ਆ ਘਾ ਹੁੰਦਾ ਸਾਰਾ ਐਕਸਪੈਰੀਮੈਂਟ ਬਾਅਦ ਚ ਪਾਇਆ ਉਹਦੂ ਬਾਦ ਆ ਪਾਇਆ ਹਾਰਾ ਨਾਲ ਬੈਟਰੀ ਆ ਆ ਮੇਰੇ ਵਿੰਡੋ ਖੁੱਲੀਆਂ ਰਹਿੰਦੀਆਂ ਇਹਨਾਂ ਇੱਥੇ ਆ ਕੇ ਵੇਖਣਾ ਅੰਦਰ ਬੈਠੇ ਰਹੇ ਉਹਨੇ ਮਰਜੀ ਆ ਆਪਣੇ ਉਹ ਤਾਂ ਸੁੰਬਰ ਦੀ ਪ੍ਰੋਬਲਮ ਪੈਂਦੀ ਆ ਸਾਫ਼ ਕਰਨ ਦੀ ਇੱਥੇ ਪੈਂਦੀ ਆ ਸਾਡੇ ਉਹਦਾ ਕੰਮ ਟਾਈਮ ਬਹੁਤ ਘੱਟ ਹੁੰਦਾ ਆ ਦੇਖੋ ਆਹ ਰੱਖਾਇਓ ਜੀ ਆ ਮੇਰੇ ਇਹਦਾ ਸ਼ੀਟ ਪਾਈ ਦੀ ਆ ਠੀਕ ਆ ਇਹ ਬਣੀ ਤਲੀ ਸ਼ੀਟ ਬਾਹਰ ਕੱਢ ਲੈਣੀ ਆ ਮਹੀਨੇ ਬਾਅਦ ਚੱਕ ਕੇ ਡਰਮ ਚ ਮਾਰ ਦੇਣਾ ਇਹका ਸਾਰੇ ਮਿੱਠਾ ਸੰਭੋ ਬਾਹਰ ਆ ਜਾਣੇ ਆ ਜੇ ਖੁੱਡਾ ਮੂਵ ਕਰਨਾ ਪਰ ਉਧਰ ਲੱਗੇ ਜਾਣਾ ਚਾਰ ਬੰਦੇ ਆ ਜੱਕਾਂ ਤੇ ਖੜਾ ਹੁਣ ਆ ਜੱਕਾਂ ਤੇ ਖੜਾ ਆ ਪਈਏ ਲੱਗਿਆ ਦੇਖੋ ਚਾਰੇ ਪਈਏ ਲੱਗੇ ਜੈਕ ਲਾ ਦੇਣਾ ਕਿੱਥੇ ਮਰਜੀ ਲੈ ਜਾਓ ਠੀਕ ਆ ਹੁਣ ਆਓ ਹੁਣ ਖੁੱਡਾਂ ਨਾਲ ਸ਼ੌਕ ਕਰਾਉਣ ਆਓ ਆਜੋ ਆਜੋ ਆਓ ਤੇ ਨੂੰ ਉੰਦੇ ਸਟਾਡੀ ਆਓ ਜੀ ਤੂੰ ਉੱਥੇ ਘਰ ਪਿੱਛੇ ਆਜੋ ਅੰਦਰ ਆਓ ਆਜੋ ਬਾਹਰ ਹੁਣ ਆ ਮੇਰੇ ਜਾਲੀ ਪਾਈ ਆ ਮਿੱਠਾ-ਮਿੱਠਾ ਬੁੱਠਾ ਥਲੇ ਜਾ ਆ ਆ ਬਚਾਓ ਠੀਕ ਹੈ ਭਾਈ ਸਾਹਿਬ ਤੇ ਉਹ ਭਾਈ ਸਾਹਿਬ ਅੱਗੇ ਹੋ ਜੋ ਅੱਗੇ ਥੋੜਾ ਜਿਹਾ ਸਟੈਪ ਲੈ ਲਓ ਇਧਰ ਹੁਣ ਤੂਤਰ ਦੇ ਨਵੇਂ ਬੱਚੇ ਆ ਪਰ ਪੜਾਏ ਹੋ ਸਾਰੇ ਆ ਹੈ ਮੱਦੀਆਂ ਠੀਕ ਹੈ ਆਹਾ ਮੇਰਾ ਬਰੀਦ ਦੇ ਵਾਸਤੇ ਬੁਲਾਇਆ ਹੈ ਅਤੇ ਵੀ ਦਵਾ ਹਾਂ ਜਦੋਂ ਕੋਈ ਡੋਨੇ ਇੱਧਰ ਦੇਖੋ ਇੱਧਰ ਸਾਰੇ ਆਪਣੇ ਕੋਟੜਾ ਸਾਰੇ ਨਾਲ ਪਚਾਰ ਦੀ ਨਵੇਂ ਦੇ ਪੱਠੇ ਆ ਠੀਕੋ ਠੀਕ ਹੈ ਨਾ ਬਣਾ ਦਾਣੇ ਨੇ ਖਾ ਲੈ ਉਹ ਅੰਦਰ ਮਿੱਟੀ ਆ ਇੱਧਰ ਪਾਣੀ ਪੀ ਲੈ ਇੱਧਰ ਪਾਣੀ ਧਰ ਦੇਣਾ ਮੁੜ ਕੇ ਪਾਣੀ ਜਮਟ ਮੈਂ ਚੱਕਦਾ ਆਹ ਲਓ ਆ ਹੀਟਰ ਆ ਇਹ ਮਰ ਜਦੋਂ ਫਟਾਪੜਾ ਉਹਨੂੰ ਹੀਟਰ ਲਾਇਆ ਵਾ ਹੀਟਰ ਲਾ ਸਕਦਾ ਮੈਂ ਇਹਨੂੰ ਪਰ ਜੇ ਉਹ ਹੀਟਰ ਲਾਇਆ ਮੈਨੂੰ ਪ੍ਰੋਬਲਮ ਆਉਣ ਲੱਗੀ ਤੂੰ ਦੇ ਦਿੰਦੇ ਨੇ ਬੱਸ ਚੇਅਰ ਤੁਹਾਨੂੰ ਕੱਲੇ ਕੱਲੇ ਨੂੰ 100 ਕਰਾਵਾ ਐਨੀ ਵੀਡੀਓ ਬੰਦ ਕਰਕੇ ਦੂਰੀ ਬਣਾਵੀਂ ਉਹ ਚੇਅਰ ਤੇ ਬਿਠਾਓ ਤੁਸੀਂ ਥੀਟ ਆ ਜਾਈਓਂਗੀ ਤੂੰ ਇੱਧਰ ਆ ਜਾਓ ਇੱਧਰ ਕੁਝ ਦੇ ਬੈਠਾ ਤੁਸੀਂ ਰੱਖੀਂ ਆਹ ਕੁੱਤਰਾ ਜੀ ਮੇਰੇ ਰਵੀ ਪਾਈ ਵੀ ਆ ਇਹ ਇੰਡੀਆ ਤੋਂ ਸਿੱਧਾ ਆਇਆ ਵਾ ਆਂਡਾ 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 ਸਿੱਧਾ ਇਹ ਤਾਂ ਨੇ ਵਾਲਾ ਜੀ ਇਹ ਤਾਂ ਨੇ ਆਂਡਾ ਹਾਂ ਇਹ ਜੀ ਤੁਹਾਨੂੰ ਲਾਦ ਬਹੁਤ ਆ ਹੁਣ ਬੁੱਢਾ ਹੋ ਗਿਆ ਜੀ ਪੁੱਤਰੇ ਇਹ ਜੀ ਕਾਕਾ ਬਾਈ ਤਕਰੀਮ ਕੇ ਨੇਸਾ ਲਾਂਦਾ ਇਹ 2000 ਚਾਰ ਜਾਂ ਪੰਜ ਚਾਂਡੇ ਲੈ ਦੇ ਸਿਰ ਖਤਮ ਇਹ ਜੀ ਪਿਓਰ ਤਾਂ ਨੇਹਲਾ ਕੋਈ ਤਾਂ ਪਰ ਬੁੱਢਾ ਹੋ ਗਏ ਤਾਂ ਨਾ ਬਰਾਤ ਸੁਣੋ ਹੋਰੀ ਦਿਖਾਉਂਦਾ ਨੇ ਕਿ ਕਿਰੋਕੋ। ਇਹਨਾਂ ਜਿਆ ਕੰਪਿਊਟਰ ਹੈ। ਵੀਡੀਓ ਬੰਦੀ ਪਈ ਹੈ। ਇਹਦੀ ਏਜ ਗਰਾਗਰਾ 10-12 ਸਾਲ ਹੋਈਗੀ। ਵੱਧ ਹੋਈ। ਹਾਂ ਜੀ। 2004 ਜਾਂ 5 ਚ ਇਹ ਲਿਖਾਇਆ। 7 ਸਾਲ ਹੋ ਠੀਕ ਹੈ ਜੀ। ਹਾਂ। ਔਰ ਇਹਦੀ ਸਭ ਤੋਂ ਵੱਡੀ ਜਿਹੜੀ ਖੂਬੀ ਇਹ ਵੀ ਕਿ ਜਦੋਂ 1 ਸਾਲ ਦਾ ਸੀ ਉਦੋਂ ਹੀ ਵਜੂਦ ਉਹਦਾ ਇੱਥੇ ਹੀ ਸੀ ਤੇ ਅੱਜ 12-14 ਸਾਲ ਲੱਗ ਤੇ ਅਜ ਵੀ ਚੱਲ ਰਿਹਾ ਹੈ। ਨਾ ਇਹਦੀ ਹੱਡੀ ਨੂੰ ਫਰਕ ਪਿਆ ਜੇ ਤੇ ਨਾ ਇਹਦੇ ਜੋ ਐ ਜਸ ਹਮ ਨੂੰ ਬੜੀ ਖੁਸ਼ੀ ਕਿੰਨੇ ਦੇਖੋ ਤੁਸੀਂ ਸਟਾਪ ਕਰੀ ਚਲੀ ਸੋਹਣੇ ਲੈ ਲੈ ਮੈਂ ਜੋੜ ਦਉ ਬਾਅਦ ਹਨਾ 100 ਸਾਲੇ ਵੀ ਹੈਗੇ ਹਾਂ ਕਾਕਾ ਭਾਈ ਦੱਸੋ ਜੀ ਇਹ ਰੱਤਾ ਕਬੂਤਰ ਇੱਕ ਇੱਕ ਇਹ ਕੈਰਾ ਕਬੂਤਰ ਦਾ ਪੁੱਤ ਹੈ ਬਾਬਾ ਧੰਨਾ ਮਹਾਰਾਜ ਇਹ ਇਹ ਵੀ ਭਾਈ ਕੁੱਕਰੀ ਮਹਾਰਾਜ ਤੋਂ ਆ ਧੰਨੇ ਪਿੰਡ ਤੋਂ ਇਹ ਜੀ ਅੱਜ ਤੁਸੀਂ ਸ਼ੌਕ ਕਰ ਰਹੇ ਹੋ ਪਿਓਰ ਬਾਬੇ ਧੰਨੇ ਵਾਲੇ ਜਿਹੜੇ ਡਾਇਰੈਕਟ ਯਾਨੀ ਇਹ ਕਬੂਤਰ ਡਾਇਰੈਕਟ ਆਂਡਾ ਆਇਆ ਸੀ ਦੇ ਪੁੱਦੇ ਤੋਂ ਗਾਂ ਐ ਉਹਦਾ ਪੁੱਤ ਹੈ ਉਹਦਾ ਗਾਂ ਪੁੱਤ ਹੈ ਮੈਂ ਪੋਤੇ ਵੀ ਹੈਗੇ ਆਪਣੇ ਕੋਲੇ ਇਹ ਬਸ ਇਹ ਇਹਦੇ ਪ੍ਰੋਬਲਮ ਇਹ ਹੈ ਇਹਦੇ ਪੰਗੇ ਦੇਖੇ ਜੀ ਦੁੱਧ ਰੂਣੀ ਹਾਂ ਪੈ ਗਿਆ ਕਿਹੜਾ ਰਕ ਪੈ ਗਿਆ ਯਾ ਇਹਦੀ ਮਾਂ ਵੀ ਲੈਉਣਾ ਮੈਂ ਤੇ ਕੁਤਰੀ ਇਹ ਜਿਹੜੀ ਇਹ ਨਾਲ ਲਾਈ ਸੀ ਉਹਦਾ ਹਾਂ ਕੋਈ ਲੈਉਣਾ ਉੱਪਰ ਛੱਡਿਆ ਹੋਇਆ ਇਸ ਵਾਰ ਕੀ ਗੱਲ ਨੂੰ ਕੀਤੀ ਦੇਖਣ ਨੂੰ ਮੈਂ ਵੀ ਇਹਨੂੰ ਮੈਂ ਦੇਖਾਂਗਾ ਤੇ ਮੈਂ ਕੋਟਿਆ ਵਾਲਾ ਹੀ ਕਹਣਾ ਜਿੱਦਾਂ ਦੇ ਤੁਸੀਂ ਆਪਣਾ ਮੁਤਾਰਫ ਕਰਾਇਆ ਪਰ ਪਰ ਉਹ ਨਹੀਂ ਉਹ ਅੱਗੇ ਸਾਡੇ ਸਾਰੇ ਆ ਨਿਕਲਦੇ ਲਾਲ ਦਦੇ ਇਦਾਂ ਹੀ ਡੱਬ ਮਾਰਦੇ ਕਾਲੇ ਦਦੇ ਬਲੱਡ ਨਹੀਂ ਲੰਡ ਦਾ ਫਰਕ ਪੈਂਦਾ ਬਲੱਡ ਦਾ ਫਰਕ ਹੋ ਜਾਂਦਾ ਹੁਣ ਇਹ ਇਹ ਪਿਓ ਬਲੱਡ ਦੇ ਰੱਖੇ ਮੇਰੇ ਕੋਲ ਜਿੰਨੇ ਕੋਲ ਤਾਂ 200 ਬੱਠੇ ਹੋਣੇ ਆ ਬਸਾਂ 50 ਗਿੱਜੇ ਹੋਣੇ ਆ ਬਸ ਕੋਈ ਨਹੀਂ ਗਿੱਜੇ ਵੀਰੇ ਅੱਛਾ ਰੱਖੇ ਵੀਡੀਓ ਹੋਣਾ ਦੇਣਾ ਟੈਂਡਰ ਫੋਡਾਂ ਚ ਲੈਣ ਵਾਲਾ ਆਪਣਾ ਗੁਰਦੇਵ ਵਾਲੇ ਜਿਹੜੇ ਆ ਉਹ ਵਧੀਆ ਬੀਖਾਇਆ ਜਿਤਾ ਦੇ ਆ ਅੱਛਾ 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 ਹੁਣਾਂ ਕੂਤਰ ਆ ਵੀ ਥੰਨੇ ਦੇ ਕੂਤਰਾਂ ਚ ਉਹ ਥੰਨੇ ਦੇ ਕੂਤ ਕਾਲੇ ਚਿਹਰੇ ਸੇ ਉਹ ਨੋ ਚੋਪਿਆ ਹੋਰ ਅਹੀਂ ਕਾਲੀ ਛਾਤੀ ਵਾਲਾ ਤੇ ਕਾਲੀ ਉਹ ਲਾਲ ਆ ਇਹ ਕਾਲੇ ਆ ਹਾਂ ਕਾਲੇ ਜੀਨੇ ਸਤਿਗੁਰੂ ਸਾਹਮਣੇ ਹਾਂ ਤੇਰਕੋ ਚੌਧਰੀ ਉਹ ਮੋਟੇ ਪਿੱਕ ਕਰਨੇ ਨਹੀਂ ਆਸਰਾ ਫਰ ਸਾਰੇ ਕੁਤਰਾ ਦਾ ਸੇਰ ਹੀ ਨਾ ਰਵਾਇ ਜੋ ਮੈਂ ਯਾਰੇ ਘਟੀਆਂ ਦਾ ਪਹਿਲਾ ਮੈਂ ਜੰਟੀ ਵਾਲਾ ਹੈ ਪਰ ਇਹ ਜੰਟੀ ਵਾਲਾ ਨਹੀਂ ਉਹ ਤਾਂ ਨਵੇਂ ਜੰਟੜ ਆ ਜੰਟੜਾਂ ਚੋਂ ਆ ਆਗ ਲੈਣ ਵਾਲਾ ਚੋਆ ਆ ਆ ਸੁਖੀ ਚਾਹ ਦੇ ਰਗ ਰਗ ਕਿਲੇ ਕਾਕਾ ਲੈਣਾ ਮੇਰੇ ਕੋ ਜਿਹੜੇ ਦੋ ਜੌਂਸਰੇ ਨਰ ਨੇ ਉਹ ਇਹਦੇ ਨਾਲ ਇਹਨਾਂ ਛੋਲੂ ਨੇ ਹਾਂ ਜੋ ਅੰਜੌਂਸਰੇ ਨਾਲ ਜਿਹੜੇ ਪਾਕਿਸਤਾਨ ਵਾਲੇ ਆ ਉਹ ਇੰਜ ਦੇ ਹੁਣ ਉਹ ਬਾਬਾ ਕਹਿੰਦਾ ਇਹ ਰੰਗ ਬਦਲਦੇ ਜਾਂਦੇ ਗਾੜੇ ਹੁੰਦੇ ਜਾਂਦੇ ਉਹ ਮੈਂ ਦੱਸਿਆ ਮੈਂ ਕਿ ਗਾੜੇ ਕਾਲੇ ਚੀਨੀ ਬਣ ਜਾਂਦੇ ਆ ਪਾਕਿਸਤਾਨ ਦੇ ਨਾ ਆਪਣੇ ਅੰਗਰੇਜ਼ਾਂ ਦੇ ਜੁੱਤੋਂ ਨਾਲ ਉਥੋਂ ਆਇਆ ਹਾਂ ਅਡਾ ਨਿਕ ਜਾਨੇ ਮੈਂ ਨੇ ਛੱਡਦਾ ਨਹੀਂ ਜਿਸਕੋ ਮੈਂ ਛੱਡਦਾ ਸਾਡੀ ਸਾਰੀ ਜ਼ਿੰਦਗੀ ਇਹੇ ਕੰਮ ਬਰਾ ਦੀ ਬਦਲ ਲੱਗੀ ਭਾਵੇਂ ਜਿੰਨੇ ਮਰਜੀ ਉਹਦਾ ਜਾਣ ਕੇ ਛੱਡਦੀ ਇਹ ਤਾਂ ਕੁਝ ਕਹਿ ਨਹੀਂ ਤਾ ਤੇ ਇਹਦਾ ਨਹੀਂ ਛੱਡਦੇ ਆ ਤੇਰੇ ਫਰੇ ਹੋਏ ਨਾ ਫਿਰ ਦੀ ਉਹ ਜੋ ਅੱਲੋਂ ਮੇਰੇ ਕੋਲ ਜੋ ਹੁੰਦਾ ਇੱਕ ਵਾਰੀ ਉਹ ਆ ਹੀ ਘਟਣ ਦੇਖਾ ਉਹ ਆ ਹੀ ਜੰਕੜਾ ਮੈਂ ਹਾਂਜੀ ਆ ਵੀ ਜੰਕੜਾ ਆਂਦਾ ਸਾਡਾ ਬਾਈ ਫਲਾਇਰ ਹੁੰਦੇ ਆ ਵੀ ਜੰਕੜਾ ਆਂਦਾ ਇਹਦੇ ਪੁੱਤ ਗਏ ਆ ਤੁਹਾਡੇ ਕੋਲ ਮੇਰੇ ਕੋਲ ਇਹ ਚਾਹੀਦੀ ਨਹੀਂ ਇਹਦੇ ਪੁੱਤ ਗਏ ਲੈ ਗਾਲ ਦੇ ਬੀ ਇਹ ਜਿਹੜਾ ਮੋਹਨ ਮੂਸ਼ੀ ਨਹੀਂ ਜੰਟਿਆ ਚੇਲਾ ਔਰੇ ਫੁੱਡੇ ਚ ਆਇਆ ਵਾ ਹਾਂ ਮੁੱਖਾ ਇਹਨੇ ਡੱਬਾ ਡੱਬੋਂ ਨਹੀਂ ਦਿੱਸਦਾ ਇਹ ਵੀ ਜੰਟਿਆ ਜਾਂਦਾ ਆ ਵੀ ਜਾਂਦਾ ਹਾਂ ਹਾਂ ਇਹ ਆ ਹੁਣ ਕਿੱਥੇ ਬੁਝੇ ਨਾ ਸਾਡੇ ਕੋ ਆ ਸਾਈਜ਼ ਆ ਇਹ ਇਹਦੇ ਬੱਚੇ ਇਹਨਾਂ ਕੋਈ ਗਏ ਆ ਅੱਛਾ ਅੱਛਾ ਉਹ ਜੋਸਰੇ ਜਿਹੜੇ ਹਾਂ ਕਾਲਜ ਨਹੀਂ ਕਾਲਜ ਨਹੀਂ ਉਹ ਜੋਸਰੇ ਇਹਦੇ ਆਂਡੇ ਆ ਅੱਛਾ ਅੱਛਾ ਹਾਂ ਆ ਤੂੰ ਤਿੱਤਰ ਬੈਠੀ ਆ ਅੱਜ ਉਹ ਵੀ ਦੇਖ ਲਈ ਮਾਂ ਕਿਹੜੀ ਮਾਂ ਕਿਹੜੀ ਉਹ ਵੀ ਦਿਖਾਈ ਕਾਨੇ ਤੂਟੇ ਸਾਰੇ ਸਾਰਾ ਬਕਸਾ ਤੜਾ ਸਾਡੇ ਇਹੋ ਦੀ ਸਾਈਜ਼ ਹੈ ਮਾਂ ਦੀ ਆ ਆ ਗੁਰੀ ਉਹ ਮਾਂ ਤੇ ਕੇ ਮਾਂ ਤੇ ਨਹੀਂ ਬੋਤਿੰਦੀ ਹਾਂ ਉਹ ਇੱਥੇ ਕੇ ਹਾਂ ਆ ਫੜੀ ਮਾਂ ਤੇ ਉਹ ਮੇਰੀ ਮਾਂ ਤਾਂ ਹੀ ਨਹੀਂ ਦੋਨੋਂ ਤੇ ਗਾਂ ਕੋਈ ਬਲੱਡ ਹੈ ਗਾਂ ਪੱਠੇ ਨੇ ਗਾਂ ਜਿਹੜੀ ਧੀ ਕੱਢੀ ਹੈ ਨਾ ਉਹ ਇਦਾਂ ਛਿੱਟੀ ਅੱਖ ਦੀ ਕੱਢੀ ਹੈ ਹਾਂ ਤੇ ਛਿੱਟੀ ਵੜੇਗਾ ਛਿੱਟੀ ਅੱਖ ਦੀ ਕੱਢੀ ਹੈ ਪੱਠੇ ਨੇ ਗਾਂ ਇੱਕ ਛੁੱਟੀ ਅੱਖ ਕੱਢੀ ਹੈ ਲੋਨ ਤੈਨੂੰ ਤਾਂ ਸੇਮ ਆਹ ਲਿਖਦਾ ਹਾਂ ਉਹ ਬਿਲਕੁਲ ਇਹਦੀ ਕਾਪੀ ਕੋਲ ਚਲੋ ਪਰਨ ਬੰਦਾ ਕਿ ਇਹ ਕਬੂਤਰ ਮੈਨੂੰ ਇੰਡੀਆ ਜਿਹਾ ਆਉਂਦਾ ਆਪਣੀ ਮਰਜ਼ੀ ਨਾਲ ਲਾ ਕੇ ਲਾਉਂਦਾ ਉਹ ਪੀਲੇ ਅੱਖਾਂ ਦਾ ਕਬੂਤਰ ਸੀ ਅੱਛਾ ਉਹ ਜਿਸ ਤਰ੍ਹਾਂ ਸਾਡੇ ਕੀਦੇ ਕਬੂਤਰਾਂ ਦੇ ਦਰੇ ਨਜ਼ਰ ਆਉਂਦੇ ਨੇ ਨਾ ਹੂੰ ਹੂੰ ਉਹ ਇਸ ਤਰ੍ਹਾਂ ਜ਼ਰੇ ਨਜ਼ਰ ਆ ਰਹੇ ਨੇ ਅੱਛਾ ਹੱਸਾ ਵੀ ਮੈਂ ਯਾਨੀ ਕਿ ਜਿਸ ਤਰ੍ਹਾਂ ਆਪਾਂ ਸ਼ੀਸ਼ੇ ਨੂੰ ਸੱਟ ਦਈਏ ਨਾ ਤੇ ਰੇੜਾ ਬਹਿ ਜਾਂਦੀ ਏ ਹਾਂ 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 ਹੈ ਨਹੀਂ ਇਸ ਤਰ੍ਹਾਂ ਉਹਦਾ ਕੱਲਾ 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 ਕਰਦਾ ਇਸ ਤਰ੍ਹਾਂ ਉਹਦਾ ਕੰਮ ਨਹੀਂ ਉਹ ਇੰਡੀਆ ਤੋਂ ਕਿਤੇ ਯਾਨੀ ਉਹ ਨਿਕਲ ਕੇ ਆਇਆ ਸੀ ਉਹ ਤਕਰੀਬਨ ਉੱਥੋਂ ਤਕਰੀਬਨ 100 ਮੀਲ ਹੋਏਗਾ ਹੂੰ ਜੋ ਸ਼ਾਰਟਕਟ ਰਸਤਾ ਨਾ ਰਾਤ ਨੂੰ ਪੀਕਾ ਨੇ ਆਹੋ ਰਾਜਸਥਾਨ ਜਾਂਡਵਰਨ ਤੋਂ ਕੋਈ ਫਰਕ ਨਹੀਂ ਪੈਂਦਾ ਹਾਂਜੀ ਹੁਣ ਮੇਰਾ ਯਾਰ ਦੋਸਤ ਦਾ ਮੁੰਡਾ ਮੂਸ਼ੀ ਆ ਮੂੜੇ ਵਾਲੀ ਦੋ ਬੂਰੇ ਬੂਰੇ ਵਾਲੇ ਦੋ ਅੰਦਾ ਲੁੱਡਣ ਲੁੱਡਣ ਤੋਂ ਅੱਗੇ ਫੇਰ ਹਾਸਲ ਬਰਾ हां ਨਹੀਂ ਸਾਡੇ ਵਾਲੇ ਪਾਸੇ ਮੂੜਾਂ ਵਾਲੀ ਐ ਮਲੋੜ ਦੇ ਨਾਲ ਠੀਕ ਐ ਤੇ ਉਹ ਮੈਨੂੰ ਦੱਸਦਾ ਹੁੰਦਾ ਵੀ ਇੱਕ ਪਾਕਿਸਤਾਨ ਤੋਂ ਕਬੂਤਰ ਆਇਆ ਸੀ ਲਾਲ ਚੀਨਾ ਤੇ ਉਹਦੇ ਦੋ ਮੂਹਰੇ ਲੱਗਿਓ ਸੀ ਕਬੂਤਰ ਦੇ ਉਹਨੇ ਰੀ ਨਹੀਂ ਜਿਹੜੋ ਬਹੁਤ ਜ਼ਿਆਦਾ ਆਉਂਦੀ ਉਹ ਨੇਰੀ ਦੇ ਮੂਹਰੇ ਮੂਹਰੇ ਕਿਤੇ ਆਇਆ ਤੇ ਉਹਦੇ ਘਰੇ ਜਾਣ ਦੀ ਵੀ ਆ ਗਿਆ ਕਬੂਤਰ ਉਹ ਉਹਨੂੰ ਸਾਡੇ ਉਹਨੂੰ ਉਰਦੂ ਨਹੀਂ ਕਹਿੰਦਾ ਮੈਂ ਪੜ੍ਹਨਾ ਹੁੰਦਾ ਉਹਨੇ ਕਿਸੇ ਛੋਡੇ ਉਧਰ ਪਾਕਿਸਤਾਨ ਦੇ ਵਿੱਚ ਕਿਸੇ ਨੂੰ ਵਟਸਐਪ ਤੇ ਭੇਜਿਆ ਵੀ ਆ ਜਰਾ ਪੜ੍ਹ ਕੇ ਦੱਸੋ ਉਹ ਜਿਹਦਾ ਕੂਤਰ ਸੀ ਉਹਨੇ ਫਿਰ ਇਹਦਾ ਕੰਟੈਕਟ ਕੀਤਾ ਉਹ ਕਹਿੰਦਾ ਉਹ ਯਾਨੀ ਉਹ ਦੱਸਣ ਦੀ ਗੱਲ ਆ ਕਹਿੰਦਾ ਵੀ ਉਹਨੇ ਕਨੈਕਟ ਕੀਤਾ ਮੈਨੂੰ ਕੂਤਰ ਭੇਜ ਦੇ ਹੁਣ ਕੂਤਰ ਕਹਿੰਦਾ ਮੈਂ ਭੇਜਾਂ ਕਿਵੇਂ ਬਾਰਡਰਾਂ ਨੇ ਪ੍ਰੋਬਲਮ ਪੈ ਜਾਂਦੀ ਹੈ ਕਹਿੰਦਾ ਕੂਤਰਵਾ ਨੂੰ ਭੇਜ ਨਹੀਂ ਸਕਿਆ ਕਿਸੇ ਹਿਸਾਬ ਨਾਲ ਵੀ ਪਰ ਉਹ ਕਹਿੰਦਾ ਉਹ ਕੂਤਰ ਦੀ ਗਾਂ ਉਹਰੇ ਕੋਲ ਲਾਦ ਬਹੁਤ ਢੀ ਛੋਡੇ ਪਾਕਿਸਤਾਨ ਤੋਂ ਆਇਆ ਸੀ ਉਰੇ ਦੋ ਮੋਹਰੇ ਲੱਗਿਆ ਸੀ ਬਾਜੀ ਛੁੱਟਿਆ ਹੁਣ ਆ ਕੁੱਤਰ ਉਹ ਤੇ ਉਹਨੇ ਜਿਵੇਂ ਉਹਦਾ ਵਟਸਐਪ ਆ ਗਰੁੱਪ ਚੱਲੀ ਸੀਗੀ ਇਹ ਜਣੀ ਗੱਲ ਹੋਣੀ ਆ 2015 ਦੇ ਲਗਭਗ ਦੀ ਮੇਰੇ ਕਹਿੰਦਾ ਗੱਲ ਹੋਣੀ ਆ ਤੇ ਉਹ ਕਹਿੰਦਾ ਮੈਂ ਉਧਰ ਕਿਸੇ ਨੂੰ ਭੇਜਿਆ ਵੀ ਯਾਰ ਵੀ ਆ ਪੜ੍ਹ ਕੇ ਦੱਸੋ ਔੜ ਦੂ ਫੇ ਛੋਡੇ ਕੁੱਤਰ ਆ ਉਹ ਬੰਦੇ ਦਾ ਜਿਹੜਾ ਕੁੱਤਰ ਸੀ ਉਹਨੇ ਕੰਟੈਕਟ ਕੀਤਾ ਵਟਸਐਪ ਤੇ ਵੀ ਯਾਰ ਸਾਡਾ ਕੁੱਤਰ ਆ ਵੀ ਤੈਨੂੰ ਹੋਰ ਕੁੱਤਰ ਚਾਹੀਦੇ ਤੈਨੂੰ ਦੋ ਦੇ ਦਿੰਦੇ ਆ ਸਾਨੂੰ ਇੱਕ ਕੁੱਤਰ ਮੋੜ ਦੇ ਫਿਰ ਉਹ ਕਹਿੰਦਾ ਕੁੱਤਰ ਮੋੜਾ ਕਿਵੇਂ ਵੀ ਨਾ ਤਾਂ ਮੈਂ ਆ ਸਕਦਾ ਨਾ ਤੁਸੀਂ ਆ ਸਕਦੇ ਆ ਹਨਾ ਵੀ ਪ੍ਰੋਬਲਮ ਬਾਰਡਰ ਦੀ ਐ ਪਰ ਉਹ ਕਹਿੰਦਾ ਫਿਰ ਉਹਦੇ ਨਾਲ ਜੰਟੇ ਵਾਲੇ ਕੂਤਰਾ ਦੇ ਨਾਲ ਕਿ ਉਹਦੇ ਕੋਲੇ ਬਾਪੂ ਜੰਟੇ ਵਾਲੇ ਕੂਤਰੀ ਆ ਬਾਪੂ ਦੇ ਬਾਪੂ ਜੰਟਾ ਤੇ ਉਹ ਮੂਸ਼ੀ ਉਹ ਜਿਹੜਾ ਮੂਸ਼ੀ ਐ ਮੂਲਾਂ ਨੇ ਉਹਦੇ ਨਾਲ ਮੇਰੀ ਪੱਗ ਬਟੀ ਵੀ ਐ ਜਿਵੇਂ ਆਪਣੇ ਪ੍ਰਾਣੇ ਬਜ਼ੁਰਗ ਨੇ ਪੱਗ ਬਟਾਉਂਦੇ ਮੇਰੇ ਕੋਲੇ ਦੀ ਵੀਡੀਓ ਵੀ ਹੈਗੀ ਉਸ ਬੰਦੇ ਨਾਲ ਮੇਰੀ ਪੱਗ ਬਟੀ ਵੀ ਐ ਫਿਰ ਉਹ ਕਹਿੰਦਾ ਵੀ ਉਹ ਉਹਦੇ ਜੰਟੇ ਵਾਲੇ ਕੂਤਰਾ ਨਾਲ ਕਰਾਸ ਪਾ ਕੇ ਉਹਦੇ ਕੋਲ ਕੂਤਰ ਬਹੁਤ ਡੇ ਉਹ ਜਣ ਜੰਟੇ ਵਾਲੇ ਕੂਤਰ ਤੇ ਉਹ ਕਈ ਵਾਰ ਹੱਤਾ ਵੀ ਕੱਢ ਜਾਂਦੇ ਸੀ ਹਨਾ ਕਿ ਹੁਣ ਤਾਂ ਰੰਗ ਦਾ ਪਰਛੋੜੇ ਵੀ ਉਤਰ ਹੈਗੇ ਰੰਗ ਸਾਰੇ ਹੀ ਹੈਗੇ ਹੈਣਾ ਸਾਰੇ ਹਾਂ ਤੇ ਹੁਣ ਜਿਵੇਂ ਇੱਥੇ ਹੁਣ ਮੋਸਟਲੀ ਅਸੀਂ ਤਾਂ ਜਿਵੇਂ ਪਹਿਲਾਂ ਭਗਣਾ ਕਰਦੇ ਸੀ ਵੀ ਮੈਂ ਤਾਂ ਜਿਵੇਂ ਬਾਪੂ ਧੰਨੇ ਹੋ ਰਿਹਾ ਠੀਕ ਹੈ ਵੀ ਮੈਂ ਉਹਦੇ ਪੁੱਤਾਰਕਾ ਸੀ ਵੀ ਅਸੀਂ ਤਾਂ ਉਹਨਾਂ ਕੋਲੇ ਖੇਡੇ ਮੱਲੇ ਆ ਸਾਰਾ ਕੁਝ ਹੈਣਾ ਪੁਰਾਣੇ ਬੰਦਿਆਂ ਕੋਲੇ ਹੁਣ ਜਿਨ੍ਹਾਂ ਨੇ ਧੰਨਾ ਵੇਖਿਆ ਨਹੀਂ ਧੰਨੇ ਦੇ ਪਿੰਡਾਂ ਨੂੰ ਨਹੀਂ ਪਤਾ ਉਹ ਕੋਈ ਹੋਰ ਗੱਲਾਂ ਕਰੀ ਜਾਂਦੇ ਕੈਮਰਾ ਹੱਸਾ ਹੁੰਦਾ ਵੀ ਯਾਰ ਬੰਦੇ ਗੱਲਾਂ ਕੀ ਕਰੀ ਜਾਂਦੇ ਅੱਛਾ ਕਾਕਾ ਭਾਈ ਇੱਕ ਮੇਰਾ ਵੀ ਮਤਲਬ ਇੱਕ ਤਜਰਬਾਤੀ ਗੱਲ ਤੁਹਾਨੂੰ ਮੈਂ ਦੱਸ ਸਕਣਾ ਜਿਹਦੇ ਵਿੱਚ ਹੋ ਸਕਦਾ ਹੈ ਕਿ ਬਲੱਡ ਐਕਸਚੇਂਜ ਵੀ ਹੋ ਗਿਆ ਹੁੰਦਾ ਹੈ ਕਈ ਦਫਾ ਐਕਸਚੇਂਜ ਤੋਂ ਮਰਾਦ ਕਿ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮੈਂ ਮੇਰੇ ਪਿੰਡ ਸਾਡਾ ਸ਼ੌਕ ਸੀ ਅਜ ਤੋਂ 25 ਸਾਲ ਪਹਿਲਾਂ ਦੀ ਗੱਲ 25 ਸਾਲ ਆਓ ਸਾਡੀਆਂ ਬਾਜ਼ੀਆਂ ਲੱਗੀਆਂ ਤੇ ਮੇਰੇ ਮੁਖਾਲਫ ਜਿਹੜਾ ਹੈ ਨਾ ਹਮ ਅੱਜ ਸਾਹਿਬ ਜਿੱਦ ਦੇ ਨਾ ਮੇਰੀਆਂ ਬਾਜ਼ੀਆਂ ਲੱਗੀਆਂ ਉਹਦੀ ਕਬੂਤਰੀ ਹੁਣ ਸਾਡੇ ਪਿੰਡ ਦਾ ਤੇ ਲਾਹੌਰ ਦਾ ਸਾਢੇ 3 ਤੋਂ 4 ਘੰਟੇ ਦਾ ਰਾਹ ਹੈ ਘਾਰ ਦਾ ਗੱਡੀ ਦਾ ਬਿਲਕੁਲ ਰਾਹ ਹੈ ਮੈਂ ਲਾਹੌਰੋਂ ਦੜਬੀ ਦੇ ਵਿੱਚੋਂ ਕਬੂਤਰੀ ਲੈ ਆਈ ਰੰਗ ਉਹਨੂੰ ਲੱਗਾ ਤੇ ਰੰਗ ਉਹ ਜਿਹੜਾ ਸਾਡੇ ਮੁਖਾਲਫ ਦੀ ਉਂਜ ਦਾ ਹੀ ਲੱਗਾ ਮੈਂ ਕਹੀਆ ਮੇਰੇ ਤੇ ਵਿਹਮ ਹੁਗਮਾਨ ਚ ਵੀ ਨਹੀਂ ਲੋਰੋਂ ਮੈਂ ਕਬੂਤਰੀ ਲੈ ਆਂਦੀ ਤੇ ਉਹ ਲਿਆ ਕੇ ਮੈਂ ਛੱਡੀ ਦੋ ਚਾਰ ਦਿਨ ਬੰਨ ਕੇ ਛੱਡੀ ਤੇ ਉਹਦੇ ਲੈ ਗਿਆ ਉਹਨੇ ਕਿ ਬੜੀ ਮਿਹਰਬਾਨੀ ਹੈ ਕਬੂਤਰੀ ਮੇਰੀ ਕਿਥੋਂ ਲਿਆਂਦੀ ਹੈ ਮੈਂ ਕਮੇਟ ਦੇ ਵਿੱਚ ਲਿਆਂਦੀ ਉਹ ਮੈਂ ਦੱਸਿਆ ਜੀ ਮੈਂ ਜਿਹੜੇ ਉਹ ਲਾਲਾ ਲਾਲਾ ਸਦਰਬੀ ਵਾਲਾ ਉਹ ਕਹਿਣ ਉਹਨੇ ਕਿਹਾ ਉਹਨੇ ਕਿਹਾ ਕਿ ਮੈਂ ਤੇ ਮਤਲਬ ਇਸ਼ਾਰਾ ਲੋਰੋਂ ਵੀ ਪਾਰ ਰੋਂ ਕਬੂਤਰ ਖਰੀਦ ਕੇ ਲਿਆਂਦੇ ਨੇ ਇਧਰੋਂ ਇੰਡੀਆ ਵਾਲੀ ਸਾਈਡ ਤੋਂ ਉਧਰੋਂ ਕਬੂਤਰ ਖਰੀਦ ਕੇ ਲਿਆਂਦੇ ਨੇ ਪਿੰਡਾਂ ਚੋਂ ਤੇ ਉਹਨਾਂ ਨੇ ਕਿਹਾ ਜੀ ਫੜੀ ਹੈ ਕਬੂਤਰੀ ਹੁਣ ਉਹ ਪਤਾ ਨਹੀਂ ਕਿੰਨੀ ਲੰਮੀ ਚੱਲ ਕੇ ਟੁਰ ਗਈ ਕਿ 150 ਕਿਲੋਮੀਟਰ ਤੇ ਮੇਰਾ ਪਿੰਡ ਹੈ ਵੇ ਲੋਰੋਂ ਬਿਲਕੁਲ ਉਹ ਚਲੇ ਜਾਂਦੇ ਨੇ ਉੱਥੇ ਚਲੀ ਗਈ ਕਬੂਤਰੀ ਜਾ ਕੇ ਲਾਹੌਰ ਵੀ ਟੱਪ ਕੇ ਫੜੀ ਗਈ ਉਥੋਂ ਲਾਹੌਰ ਚਾਹੀਦੜ ਵਿੱਚ ਉਥੋਂ ਮੈਂ ਖਰੀਦ ਲਾਂਦੀ ਆਪਣੇ ਭਿੰਡੀ ਆ ਕੇ ਮੈਂ ਦੋ ਦਿਨ ਰੱਖਣ ਹਾਂਜੀ ਉਹਨਾਂ ਨੇ ਜੜਾ ਮੁੱਲ ਮੰਗਿਆ ਉਹਨਾਂ ਨੇ ਸਿੱਟੇ ਮੁੱਲ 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 ਪਾਈ ਗਏ ਤੇ ਕਬੂਤਰ ਕਬੂਤਰ ਖੁੱਡੇ ਸਭ ਖੁੱਡੇ ਸਾਬਕਾ ਲੈ ਗਿਆ ਬਿਲਕੁਲ ਪਾਕਿਸਤਾਨ ਕੀ ਡੇ ਹੋਇਆ ਹੁਣ ਪਾਕਿਸਤਾਨ ਹੁਣ ਹੈ ਇਸ ਵਕਤ ਸਰਗੀ 3.59 ਹੋਈ ਹੈ